ਸਵੇਰ ਦਾ ਸਮਾਂ ਹੈ, ਅਸਮਾਨ ਦੇ ਵਿੱਚ ਬੱਦਲ ਇਸ ਤਰ੍ਹਾਂ ਛਾਏ ਹਨ ਜਿਵੇਂ ਕਿਸੇ ਵੱਡੇ ਭੇਤ ਨੂੰ ਲੁਕਾਉਣ ਦੀ ਕੋਸ਼ਿਸ਼ ਕਰ ਰਹੇ ਹੋਣ। ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ, ਜਿੱਥੇ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੀਆਂ ਮਿਹਰਾਂ ਦਾ ਮੀਂਹ ਵਰਸਦਾ ਹੈ, ਲੱਖਾਂ ਹੀ ਸੰਗਤਾਂ ਰੋਜ਼ਾਨਾ ਨਤਮਸਤਕ ਹੁੰਦੀਆਂ ਹਨ। ਅੱਜ ਇੱਕ ਨਵਾਂ ਵਿਆਹਿਆ ਜੋੜਾ ਅਤੇ ਕੁੜੀ ਦੇ ਸਹੁਰੇ ਦਰਬਾਰ ਸਾਹਿਬ ਮੱਥਾ ਟੇਕਣ ਲਈ ਪਹੁੰਚੇ ਹਨ। ਜਿਵੇਂ ਹੀ ਚਾਰੋਂ ਪਰਕਰਮਾ ਦੇ ਵਿੱਚ ਆਏ ਨਾ, ਤਾਂ ਮਾਤਾ ਪਿਤਾ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਗਏ ਹਨ। ਆਪਣੇ ਆਪ ਨੂੰ ਰੋਕ ਨਹੀਂ ਸਕੇ। ਆਪਣੇ ਸ਼ਹੀਦ ਹੋਏ ਫੌਜੀ ਪੁੱਤਰ ਦੀ ਯਾਦ ਆ ਚੁੱਕੀ ਹੈ, ਕਿਉਂਕਿ ਆਖਰੀ ਵਾਰ ਸ਼੍ਰੀ ਦਰਬਾਰ ਸਾਹਿਬ ਆਪਣੇ ਹੀ ਪੁੱਤਰ ਨਾਲ ਆਏ ਸਨ। ਅੱਜ ਉਸ ਦੇ ਬਿਨਾਂ ਇੱਥੇ ਆ ਕੇ ਉਸ ਦੀ ਯਾਦ ਆ ਗਈ ਹੈ। ਉਸ ਦੀ ਆਤਮਿਕ ਸ਼ਾਂਤੀ ਲਈ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਅਰਦਾਸ ਕਰਦੇ ਹਨ, ਅੱਗੇ ਵਧਦੇ ਹਨ। ਜਿਵੇਂ ਹੀ ਸਰੋਵਰ ਦੇ ਨੇੜੇ ਪਹੁੰਚੇ ਨਾ, ਤਾਂ ਚਾਰਾਂ ਨੇ ਇਸ਼ਨਾਨ ਕੀਤਾ ਹੈ। ਇਸ਼ਨਾਨ ਕਰਕੇ ਫਿਰ ਲਾਈਨ ਦੇ ਵਿੱਚ ਲੱਗਿਆ ਹਨ, ਮੱਥਾ ਟੇਕਿਆ ਹੈ। ਬਾਹਰ ਵਾਲੇ ਪਾਸੇ ਲੰਗਰ ਹਾਲ ਦੇ ਵਿੱਚ ਪਹੁੰਚ ਚੁੱਕੇ ਹਨ। ਚਾਰੇ ਜਣੇ ਇੱਕ ਦੂਜੇ ਵੱਲ ਦੇਖ ਰਹੇ ਹਨ। ਕੋਈ ਜ਼ਿਆਦਾ ਬੋਲ ਨਹੀਂ ਰਿਹਾ ਹੈ, ਲੇਕਿਨ ਚਾਰਾਂ ਦੇ ਵਿੱਚ ਖੁਸ਼ੀ ਹੈ, ਨਵੇਂ ਵਿਆਹ ਦੀ ਗਮ ਵੀ ਹੈ। ਇੱਕ ਆਪਣੇ ਹੀ ਜਿਗਰ ਦੇ ਟੋਟੇ, ਆਪਣੇ ਹੀ ਘਰ ਦੇ ਜੀ, ਆਪਣੀ ਸਾਰੀ ਜ਼ਿੰਦਗੀ ਆਪਣੇ ਫੌਜੀ ਮੁੰਡੇ ਦੇ ਜਾਣ ਦਾ ਗਮ। ਚਾਰੋਂ ਜਣੇ ਲੰਗਰ ਹਾਲ ਦੇ ਵਿੱਚ ਲਾਈਨਾਂ ਦੇ ਵਿੱਚ ਬੈਠ ਕੇ ਲੰਗਰ ਛਕ ਰਹੇ ਹਨ। ਅਚਾਨਕ ਹੀ ਇੱਕ ਉੱਚਾ ਲੰਬਾ ਫੌਜੀ ਵਰਗੀ ਦਿੱਖ ਵਾਲਾ ਨੌਜਵਾਨ ਖੀਰ ਵਰਤਾਉਂਦਾ ਸੰਗਤ ਨੂੰ ਅੱਗੇ ਆ ਰਿਹਾ ਹੈ। ਜਿਵੇਂ ਹੀ ਚਾਰਾਂ ਦੇ ਨੇੜੇ ਪਹੁੰਚਿਆ ਹੈ, ਤਾਂ ਕੁੜੀ ਨੇ ਆਪਣੀ ਬਾਟੀ ਅੱਗੇ ਵਧਾਈ ਹੈ ਵੀ ਇਸ ਵਿੱਚ ਖੀਰ ਪਾ ਦਿਓ। ਲੇਕਿਨ ਜਿਵੇਂ ਹੀ ਇੰਨਾ ਕਹਿਣ ਦੇ ਲਈ ਆਪਣਾ ਮੂੰਹ ਉਸ ਸੇਵਾਦਾਰ ਵੱਲ ਕੀਤਾ ਹੈ ਨਾ, ਸੇਵਾਦਾਰ ਦੀ ਸ਼ਕਲ ਦੇਖ ਕੇ, ਉਸ ਦੀ ਉਹੀ ਹੂਬਹੂ ਸੂਰਤ ਦੇਖ ਕੇ, ਬਿਲਕੁਲ ਉਹੀ ਨੈਣ ਨਕਸ਼, ਬਿਲਕੁਲ ਉਸੇ ਵਰਗੀ ਸੂਰਤ, ਉਸੇ ਵਰਗੀ ਚਾਲ ਢਾਲ, ਹੈਰਾਨ ਰਹਿ ਗਈ ਹੈ। ਹੱਥੋਂ ਬਾਟੀ ਛੁੱਟ ਕੇ ਜ਼ਮੀਨ ਤੇ ਡਿੱਗ ਪਈ ਹੈ। ਆਪਣੇ ਆਪ ਨੂੰ ਰੋਕ ਨਹੀਂ ਸਕੀ। ਇੱਕਦਮ ਅਚਾਨਕ ਉਸਦੇ ਮੂੰਹੋਂ ਚੀਕ ਨਿਕਲੀ, ਲੇਕਿਨ ਬਾਹਰ ਨਹੀਂ ਆ ਪਾਈ, ਗਲੇ ਦੇ ਵਿੱਚ ਹੀ ਰਹਿ ਗਈ ਹੈ। ਆਪਣੇ ਆਪ ਨੂੰ ਰੋਕ ਨਹੀਂ ਸਕੀ, ਪਿੱਛੇ ਨੂੰ ਡਿੱਗਣ ਲੱਗਦੀ ਹੈ। ਅਚਾਨਕ ਆਪਣੀ ਨੂੰਹ ਰਾਣੀ ਦੇ ਇਸ ਹਾਲਾਤ ਨੂੰ ਦੇਖ ਕੇ ਨਾਲ ਬੈਠੇ ਮਾਤਾ ਪਿਤਾ ਆਪਣੀ ਨੂੰਹ ਨੂੰ ਸੰਭਾਲਦੇ ਹਨ, ਲੇਕਿਨ ਉਹਨਾਂ ਨੇ ਵੀ ਜਦੋਂ ਉਸ ਸੇਵਾਦਾਰ ਦੇ ਵੱਲ ਦੇਖਿਆ ਨਾ, ਉਹ ਵੀ ਆਪਣੇ ਆਪ ਨੂੰ ਰੋਕ ਨਹੀਂ ਸਕੇ। ਉਸੇ ਵਰਗਾ ਹਾਲ ਹੋ ਗਿਆ ਹੈ, ਬਿਲਕੁਲ ਸੁੰਨ ਹੋ ਚੁੱਕੇ ਹਨ, ਅੱਖਾਂ ਚੌੜੀਆਂ ਹੋ ਚੁੱਕੀਆਂ ਹਨ, ਹੱਥਾਂ ਦੇ ਵਿੱਚ ਜੋ ਕੁਝ ਵੀ ਸੀ ਸਾਰਾ ਕੁਝ ਛੁੱਟ ਕੇ ਜ਼ਮੀਨ ਤੇ ਡਿੱਗ ਪਿਆ ਹੈ। ਇੱਕਦਮ ਅਚਾਨਕ ਸਾਰਾ ਕੁਝ ਸੁਣਨਾ ਬੰਦ ਹੋ ਚੁੱਕਿਆ ਹੈ। ਲੰਗਰ ਹਾਲ ਦਾ ਮਾਹੌਲ ਉਹਨਾਂ ਦੇ ਲਈ ਪੂਰਾ ਬਦਲ ਚੁੱਕਿਆ ਹੈ। ਸ਼ਾਇਦ ਹੋਰ ਕਿਸੇ ਨੂੰ ਇਹ ਮਹਿਸੂਸ ਨਾ ਹੋ ਰਿਹਾ ਹੋਵੇ, ਲੇਕਿਨ ਅੱਜ ਇਸ ਲੰਗਰ ਹਾਲ ਦੇ ਵਿੱਚ ਪੂਰੀਆਂ ਪੰਜ ਜ਼ਿੰਦਗੀਆਂ ਬਦਲਣ ਵਾਲੀਆਂ ਹਨ। ਪੰਜ ਜ਼ਿੰਦਗੀਆਂ ਜਿਨ੍ਹਾਂ ਦੇ ਵਾਸਤੇ ਆਖਰੀ ਸਾਲ ਬੜੇ ਗਮ ਭਰੇ, ਬੜੇ ਦੁੱਖ ਭਰੇ ਸਨ। ਮਸਾਂ ਉਹਨਾਂ ਦੀ ਜ਼ਿੰਦਗੀ ਵਿੱਚ ਚਾਰ ਖੁਸ਼ੀਆਂ ਆਈਆਂ ਸਨ, ਲੇਕਿਨ ਆ ਕੇ ਸਾਹਮਣੇ ਵੱਡਾ ਅਤੀਤ ਖੜਾ ਹੈ। ਉਹ ਅਤੀਤ ਜੋ ਕਿ ਫੌਜ ਦੀ ਨੌਕਰੀ ਦੇ ਵਿੱਚ ਸ਼ਹੀਦ ਹੋ ਚੁੱਕਿਆ ਸੀ। ਬਿਲਕੁਲ ਸਹੀ, ਸਾਹਮਣੇ ਕੋਈ ਹੋਰ ਨਹੀਂ, ਉਹੀ ਫੌਜੀ ਪੁੱਤਰ ਜੋ ਕਿ ਸ਼ਹੀਦ ਹੋ ਚੁੱਕਿਆ ਸੀ, ਜਿਸ ਤੇ ਜਾਣ ਤੋਂ ਬਾਅਦ ਆਪਣੀ ਹੀ ਨੂੰਹ ਦਾ ਧੀਆ ਵਾਂਗ ਵਿਆਹ ਕੀਤਾ ਹੈ। ਲੇਕਿਨ ਅੱਜ ਸਾਹਮਣੇ ਹੈ ਉਸ ਤੋਂ ਬਾਅਦ ਜੋ ਹੋਇਆ ਨਾ, ਨਵੇਂ ਘਰ ਵਾਲੇ ਨੇ ਜੋ ਮੌਕੇ ਤੇ ਕੀਤਾ ਹੈ, ਦੇਖ ਕੇ ਸਾਰੇ ਹੈਰਾਨ ਰਹਿ ਗਏ ਹਨ। ਆਖਿਰਕਾਰ ਕੀ ਕੀਤਾ ਨਵੇਂ ਘਰ ਵਾਲੇ ਨੇ? ਕੌਣ ਸੀ ਉਹ ਮੁੰਡਾ? ਕੀ ਸੱਚਮੁੱਚ ਉਹੀ ਫੌਜੀ ਸੀ ਜੋ ਸ਼ਹੀਦ ਹੋ ਗਿਆ ਹੈ, ਜਾਂ ਫਿਰ ਇਹ ਸਿਰਫ ਉਹਨਾਂ ਦਾ ਵਹਿਮ ਹੈ, ਇਹ ਕੋਈ ਤੀਜਾ ਬੰਦਾ ਹੈ? ਆਖਿਰਕਾਰ ਕੀ ਹੈ ਇਸ ਦੇ ਪਿੱਛੇ ਦੀ ਸੱਚਾਈ? ਕੌਣ ਸੀ ਉਹ ਔਰਤ ਜੋ ਕਿ ਆਪਣੇ ਹੀ ਘਰ ਵਾਲੇ ਦੀ ਦਿੱਖ ਵਾਲੇ ਮੁੰਡੇ ਨੂੰ ਸਾਹਮਣੇ ਦੇਖ ਕੇ ਬਿਲਕੁਲ ਹੈਰਾਨ ਗਈ ਹੈ? ਹਾਂਜੀ ਦੋਸਤੋ, ਬਣੇ ਰਹੋ ਜੀ video ਦੇ ਅੰਤ ਤੱਕ, ਕੱਲੀ ਕੱਲੀ ਗੱਲ ਤੋਂ ਤੁਹਾਨੂੰ ਜਾਣੂ ਕਰਾਵਾਂਗੇ, ਸਾਰੇ ਸਵਾਲਾਂ ਦੇ ਜਵਾਬ ਦਿਆਂਗੇ। ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਬੇਨਤੀ ਹੈ ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਆਓ ਦੋਸਤੋ, ਬਿਨਾਂ ਦੇਰ ਕੀਤਿਆਂ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਬੜੀ ਖਾਸ video. ਹਾਂਜੀ, ਪੰਜਾਬ ਦੇ ਇੱਕ ਛੋਟੇ ਪਿੰਡ ਫਤਿਹਪੁਰ ਦੇ ਵਿੱਚ ਬਾਪੂ ਹਰਨਾਮ ਸਿੰਘ ਅਤੇ ਬੇਬੇ ਪ੍ਰੀਤਮ ਕੌਰ ਦਾ ਬੜਾ ਖੁਸ਼ਹਾਲ ਪਰਿਵਾਰ ਰਹਿੰਦਾ ਸੀ। ਉਹਨਾਂ ਦਾ ਇਕਲੌਤਾ ਪੁੱਤਰ ਜਸਕਰਨ ਸਿੰਘ ਸਾਰੇ ਪਿੰਡ ਦਾ ਮਾਣ ਸੀ। ਬਚਪਨ ਤੋਂ ਹੀ ਜਸਕਰਨ ਬਹੁਤ ਹੀ ਹੁਸ਼ਿਆਰ ਅਤੇ ਨੇਕ ਦਿਲ ਸੀ। ਉਸ ਦੀ ਪੜ੍ਹਾਈ ਦੇ ਵਿੱਚ ਲਗਨ ਅਜਿਹੀ ਸੀ ਵੀ 10ਵੀਂ ਜਮਾਤ ਦੇ ਵਿੱਚ ਉਹ ਪੂਰੇ ਪੰਜਾਬ ਦੇ ਵਿੱਚੋਂ ਸਿੰਗਲ ਡਿਜਿਟ ਰੈਂਕ ਤੇ ਆਇਆ ਸੀ। ਬਾਪੂ ਹਰਨਾਮ ਸਿੰਘ ਜੋ ਆਪਣੀ ਜ਼ਿੰਦਗੀ ਦੇ 50 ਸਾਲ ਡਰਾਈਵਰੀ ਕਰਕੇ ਪਰਿਵਾਰ ਦਾ ਗੁਜ਼ਾਰਾ ਕਰਦੇ ਸਨ, ਉਹਨਾਂ ਨੇ ਕਦੇ ਵੀ ਜਸਕਰਨ ਨੂੰ ਕਿਸੇ ਚੀਜ਼ ਦੀ ਥੋੜ ਮਹਿਸੂਸ ਨਹੀਂ ਹੋਣ ਦਿੱਤੀ। ਉਸ ਨੂੰ ਹਮੇਸ਼ਾ ਕਿਹਾ, ਪੁੱਤਰ ਖੁੱਲ੍ਹਾ ਖਾ, ਜਿੱਦਾਂ ਮਰਜ਼ੀ ਰਹੇ, ਬਸ ਆਪਣੀ ਪੜ੍ਹਾਈ ਕਰ, ਆਪਣੇ ਮਾਤਾ ਪਿਤਾ ਦਾ ਖਿਆਲ ਰੱਖੀਂ। ਜਸਕਰਨ ਨੇ ਆਪਣੇ ਮਾਤਾ ਪਿਤਾ ਦੀ ਇਸ ਮਿਹਨਤ ਦਾ ਮੁੱਲ ਪਾਇਆ। ਪੜ੍ਹਾਈ ਪੂਰੀ ਕਰਨ ਤੋਂ ਬਾਅਦ ਜਸਕਰਨ ਨੂੰ ਤਿੰਨ ਵੱਖ-ਵੱਖ ਥਾਵਾਂ ਤੋਂ ਨੌਕਰੀਆਂ ਦੀ ਪੇਸ਼ਕਸ਼ ਆਈ। ਪੰਜਾਬ ਪੁਲਿਸ, CPRF ਅਤੇ ਫੌਜ ਦੇ ਵਿੱਚੋਂ ਚਿੱਠੀਆਂ ਇੱਕੋ ਵੇਲੇ ਆਈਆਂ ਸਨ, ਜਿਸ ਤੇ ਜਸਕਰਨ ਨੇ ਆਪਣੇ ਡਰਾਈਵਰੀ ਕਰਦੇ ਪਿਤਾ ਨੂੰ ਫੋਨ ਕਰਕੇ ਕਿਹਾ, ਪਿਤਾ ਜੀ ਤੁਸੀਂ ਕਹਿੰਦੇ ਸੀ ਨਾ ਬਸ ਇੱਕ ਸਰਕਾਰੀ ਨੌਕਰੀ ਮਿਲ ਜਾਵੇ, ਇੱਕ ਨੌਕਰੀ, ਲੇਕਿਨ ਆਹ ਦੇਖੋ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਮਿਹਰ ਕਰ ਦਿੱਤੀ ਹੈ, ਇੱਕ ਨਹੀਂ ਤਿੰਨ ਤਿੰਨ ਮਿਲ ਚੁੱਕੀਆਂ ਹਨ। ਪਰ ਜਸਕਰਨ ਨੇ ਸਰਹੱਦ ਤੇ ਦੇਸ਼ ਦੀ ਸੇਵਾ ਕਰਨ ਦਾ ਰਾਹ ਚੁਣਿਆ। ਉਸਨੇ ਫੌਜ ਦੇ ਵਿੱਚ ਭਰਤੀ ਹੋ ਕੇ ਆਪਣੇ ਪਿੰਡ, ਆਪਣੇ ਪਰਿਵਾਰ ਅਤੇ ਦੇਸ਼ ਦਾ ਸਿਰ ਉੱਚਾ ਕੀਤਾ। ਘਰ ਦੇ ਵਿੱਚ ਖੁਸ਼ੀਆਂ ਦਾ ਮਾਹੌਲ ਸੀ। ਜਸਕਰਨ ਦੀ ਮੰਗਣੀ ਨਵਜੋਤ ਕੌਰ ਨਾਮ ਦੀ ਇੱਕ ਖੂਬਸੂਰਤ, ਬੜੀ ਪੜ੍ਹੀ ਲਿਖੀ, ਸੂਝਵਾਨ ਅਤੇ ਸਿੱਧੀ ਸਾਦੀ ਕੁੜੀ ਨਾਲ ਤੈਅ ਹੋ ਚੁੱਕੀ ਸੀ। ਉਹਨਾਂ ਨੇ ਵਿਆਹ ਲਈ ਇੱਕ ਨਵਾਂ ਘਰ ਵੀ ਬਣਾਇਆ ਸੀ, ਜਿੱਥੇ ਹਰ ਟਾਈਲ ਨਵਜੋਤ ਦੀ ਪਸੰਦ ਦੀ ਲਗਾਈ ਸੀ। ਵਿਆਹ ਦੀਆਂ ਤਿਆਰੀਆਂ ਜੋਰਾਂ ਸ਼ੋਰਾਂ ਤੇ ਸਨ।
ਹਰ ਪਾਸੇ ਢੋਲ ਵੱਜਣ ਦੀ ਆਵਾਜ਼ ਗੂੰਜ ਰਹੀ ਸੀ, ਪਰ ਸ਼ਾਇਦ ਕਿਸਮਤ ਨੂੰ ਕੁਝ ਹੋਰ ਮਨਜ਼ੂਰ ਸੀ। ਬਾਪੂ ਜੀ ਦੱਸਦੇ ਸਨ, ਰਾਤ ਨੂੰ 10 ਕੁ ਵਜੇ ਦਾ ਵੇਲਾ ਸੀ, ਅਸੀਂ ਟੀਵੀ ਦੇਖ ਰਹੇ ਸਾਂ। ਅਚਾਨਕ ਖਬਰ ਆਈ, ਜਸਕਰਨ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਉਸ ਵੇਲੇ ਤਾਂ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਜਸਕਰਨ ਸਰਹੱਦ ਤੇ ਇੱਕ ਭਿਆਨਕ ਮੁਕਾਬਲੇ ਦੇ ਵਿੱਚ ਸ਼ਹੀਦ ਹੋ ਚੁੱਕਿਆ ਸੀ। ਅਜੇ ਤੱਕ ਉਸ ਦੀ ਲਾਸ਼ ਵੀ ਨਹੀਂ ਮਿਲੀ, ਜਿਸ ਕਾਰਨ ਪਰਿਵਾਰ ਦਾ ਦਰਦ ਹੋਰ ਵੀ ਗਹਿਰਾ ਸੀ। ਸਾਨੂੰ ਤਾਂ ਆਪਣੇ ਪੁੱਤਰ ਦਾ ਮੂੰਹ ਵੀ ਦੇਖਣਾ ਨਸੀਬ ਨਹੀਂ ਹੋਇਆ। ਇਹ ਕਿਹੜਾ ਵਿਛੋੜਾ ਹੈ ਕਿ ਆਖਰੀ ਵਾਰ ਆਪਣੇ ਪੁੱਤਰ ਨੂੰ ਰੱਜ ਭਰ ਕੇ ਦੇਖ ਵੀ ਨਹੀਂ ਸਕਦੇ। ਬਾਪੂ ਜੀ ਭਰੀ ਆਵਾਜ਼ ਦੇ ਵਿੱਚ ਦੱਸਦੇ ਸਨ, ਅਸੀਂ ਤਾਂ ਪੇਟੀ ਵੀ ਬੰਦ ਹੀ ਰਹਿਣ ਦਿੱਤੀ। ਸਾਨੂੰ ਕੀ ਕਰਨਾ ਸੀ ਵੀ ਉਸ ਪੇਟੀ ਦੇ ਵਿੱਚ ਆਖਿਰਕਾਰ ਕੀ ਹੈ। ਸਾਡੀ ਹਿੰਮਤ ਨਹੀਂ ਹੋਈ ਵੀ ਅਸੀਂ ਦੇਖ ਸਕੀਏ। ਘਰ ਦੀਆਂ ਖੁਸ਼ੀਆਂ ਪਲ ਭਰ ਦੇ ਵਿੱਚ ਮਾਤਮ ਵਿੱਚ ਬਦਲ ਗਈਆਂ। ਨਵਜੋਤ ਦਾ ਵੀ ਰੋ ਰੋ ਬੁਰਾ ਹਾਲ ਸੀ। ਉਸ ਦੇ ਸੁਪਨੇ, ਉਸ ਦੀ ਜ਼ਿੰਦਗੀ, ਉਸ ਦਾ ਭਵਿੱਖ ਸਭ ਕੁਝ ਤਬਾਹ ਹੋ ਚੁੱਕਿਆ ਸੀ। ਪਰ ਬਾਪੂ ਹਰਨਾਮ ਸਿੰਘ ਅਤੇ ਬੇਬੇ ਪ੍ਰੀਤਮ ਕੌਰ ਭਾਵੇਂ ਦੁੱਖ ਦੇ ਵਿੱਚ ਡੁੱਬੇ ਸਨ, ਉਹਨਾਂ ਨੇ ਆਪਣੇ ਜਿਗਰੇ ਨੂੰ ਪੱਥਰ ਕੀਤਾ। ਉਹਨਾਂ ਨੇ ਸੋਚਿਆ, ਅਸੀਂ ਆਪਣਾ ਪੁੱਤਰ ਤਾਂ ਦੇਸ਼ ਤੋਂ ਕੁਰਬਾਨ ਕਰ ਦਿੱਤਾ, ਪਰ ਨਵਜੋਤ ਦੇ ਭਵਿੱਖ ਨੂੰ ਬਰਬਾਦ ਨਹੀਂ ਹੋਣ ਦੇਵਾਂਗੇ। ਬਾਪੂ ਹਰਨਾਮ ਸਿੰਘ ਨੇ ਨਵਜੋਤ ਨੂੰ ਬੁਲਾਇਆ। ਉਸ ਦੀਆਂ ਅੱਖਾਂ ਵਿੱਚੋਂ ਅੱਥਰੂ ਵਹਿ ਰਹੇ ਸਨ, ਪਰ ਆਵਾਜ਼ ਦੇ ਵਿੱਚ ਇੱਕ ਦ੍ਰਿੜਤਾ ਸੀ। ਪੁੱਤਰ ਨਵਜੋਤ, ਉਸਨੇ ਕਿਹਾ, ਤੂੰ ਸਾਡੇ ਪੁੱਤਰ ਦੀ ਮੰਗੇਤਰ ਨਹੀਂ ਹੈ, ਤੂੰ ਅੱਜ ਤੋਂ ਸਾਡੀ ਧੀ ਹੈ। ਜਸਕਰਨ ਤਾਂ ਸ਼ਹੀਦ ਹੋ ਗਿਆ ਹੈ, ਪਰ ਉਸ ਦਾ ਘਰ ਖਾਲੀ ਨਹੀਂ ਰਹੇਗਾ। ਅਸੀਂ ਤੇਰਾ ਦੂਜਾ ਵਿਆਹ ਕਰਾਂਗੇ, ਆਪਣੀ ਖੁਸ਼ੀ ਨਾਲ ਅਤੇ ਆਪਣੀਆਂ ਧੀਆਂ ਵਾਂਗ ਤੈਨੂੰ ਵਿਦਾ ਕਰਾਂਗੇ। ਬੇਬੇ ਪ੍ਰੀਤਮ ਕੌਰ ਨੇ ਵੀ ਨਵਜੋਤ ਨੂੰ ਗਲੇ ਲਗਾ ਲਿਆ। ਹਾਂ ਪੁੱਤਰ, ਤੇਰੀ ਜ਼ਿੰਦਗੀ ਅਜੇ ਬਾਕੀ ਹੈ, ਅਸੀਂ ਤੈਨੂੰ ਕਦੇ ਵੀ ਬੇਬਸ ਨਹੀਂ ਦੇਖਾਂਗੇ। ਇਹ ਸਿਰਫ ਸ਼ਬਦ ਨਹੀਂ ਸਨ, ਇੱਕ ਮਹਾਨ ਕੁਰਬਾਨੀ, ਪਿਆਰ ਅਤੇ ਅਥਾਹ ਜਿਗਰੇ ਦਾ ਪ੍ਰਮਾਣ ਸਨ। ਬਾਪੂ ਜੀ ਅਕਸਰ ਕਿਹਾ ਕਰਦੇ, ਉਹੀ ਪਰਮਾਤਮਾ ਹੀ ਦਿੰਦਾ ਹੈ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹਨਾਂ ਨੇ ਆਪਣੇ ਚਾਰ ਪੁੱਤਰ ਵਾਰੇ, ਅਸੀਂ ਤਾਂ ਸਿਰਫ ਇੱਕ ਪੂਰਨਾ ਪਾਇਆ ਹੈ। ਸਮਾਜ ਦੇ ਵਿੱਚ ਅਜਿਹੇ ਫੈਸਲੇ ਲੈਣੇ ਸੌਖੇ ਨਹੀਂ ਹੁੰਦੇ। ਕੁਝ ਰਿਸ਼ਤੇਦਾਰਾਂ ਨੇ ਸਵਾਲ ਉਠਾਏ, ਪਰ ਬਾਪੂ ਹਰਨਾਮ ਸਿੰਘ ਨੇ ਕਿਸੇ ਦੀ ਪਰਵਾਹ ਨਹੀਂ ਕੀਤੀ। ਉਹਨਾਂ ਨੇ ਨਵਜੋਤ ਲਈ ਇੱਕ ਚੰਗਾ ਰਿਸ਼ਤਾ ਲੱਭਿਆ, ਰਵਿੰਦਰ ਸਿੰਘ, ਇੱਕ ਨੇਕ, ਸਮਝਦਾਰ ਅਤੇ ਸੰਵੇਦਨਸ਼ੀਲ ਨੌਜਵਾਨ। ਰਵਿੰਦਰ ਨਵਜੋਤ ਦੇ ਅਤੀਤ ਬਾਰੇ ਸਭ ਕੁਝ ਜਾਣਦਾ ਸੀ ਅਤੇ ਉਸ ਨੂੰ ਪੂਰੀ ਤਰ੍ਹਾਂ ਅਪਣਾਉਣ ਲਈ ਤਿਆਰ ਸੀ। ਨਵਜੋਤ ਵੀ ਭਾਵੇਂ ਬੜੀ ਮੁਸ਼ਕਲ ਨਾਲ ਮੰਨੀ ਸੀ, ਉਸ ਨੂੰ ਬਾਪੂ ਅਤੇ ਬੇਬੇ ਦੇ ਪਿਆਰ ਨੇ ਹੌਸਲਾ ਦਿੱਤਾ। ਲੰਬੇ ਸਮੇਂ ਦੇ ਅੰਦਰੂਨੀ ਸੰਘਰਸ਼ ਤੋਂ ਬਾਅਦ ਉਸਨੇ ਇਸ ਫੈਸਲੇ ਨੂੰ ਸਵੀਕਾਰ ਕੀਤਾ, ਕਿਉਂਕਿ ਉਸ ਨੂੰ ਆਪਣੇ ਸਹੁਰੇ ਪਰਿਵਾਰ ਦੇ ਪਿਆਰ ਤੇ ਪੂਰਾ ਭਰੋਸਾ ਸੀ। ਉਹਨਾਂ ਨੇ ਜਸਕਰਨ ਦੀ ਯਾਦ ਵਿੱਚ ਇੱਕ ਸਾਦਾ ਵਿਆਹ ਸਮਾਗਮ ਕੀਤਾ। ਬਾਪੂ ਹਰਨਾਮ ਸਿੰਘ ਨੇ ਖੁਦ ਨਵਜੋਤ ਦੇ ਪੱਲੇ ਫੜਾਉਣ ਦੀ ਰਸਮ ਕੀਤੀ, ਜਿਵੇਂ ਕੋਈ ਪਿਓ ਆਪਣੀ ਧੀ ਦਾ ਕਰਦਾ ਹੈ। ਉਸ ਦੀਆਂ ਅੱਖਾਂ ਵਿੱਚੋਂ ਅੱਥਰੂ ਵਹਿ ਰਹੇ ਸਨ, ਪਰ ਇਸ ਵਾਰ ਇਹ ਪੁੱਤਰ ਦੀ ਸ਼ਹੀਦੀ ਦੇ ਦਰਦ ਦੇ ਨਹੀਂ, ਸਗੋਂ ਆਪਣੀ ਹੀ ਧੀ ਨੂੰ ਨਵੀਂ ਜ਼ਿੰਦਗੀ ਬਖਸ਼ਣ ਦੀ ਖੁਸ਼ੀ ਦੇ ਅੱਥਰੂ ਸਨ। ਵਿਆਹ ਤੋਂ ਬਾਅਦ ਨਵਜੋਤ ਅਤੇ ਰਵਿੰਦਰ ਨੇ ਇੱਕ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕੀਤੀ। ਰਵਿੰਦਰ ਨੇ ਨਵਜੋਤ ਨੂੰ ਬਹੁਤ ਪਿਆਰ ਅਤੇ ਸਨਮਾਨ ਦਿੱਤਾ। ਹੌਲੀ-ਹੌਲੀ ਨਵਜੋਤ ਦੇ ਜ਼ਖਮ ਭਰਨ ਲੱਗੇ। ਉਹ ਆਪਣੇ ਨਵੇਂ ਘਰ, ਨਵੀਂ ਜ਼ਿੰਦਗੀ ਵਿੱਚ ਖੁਸ਼ ਰਹਿਣ ਦੀ ਕੋਸ਼ਿਸ਼ ਕਰਦੀ ਸੀ, ਪਰ ਜਸਕਰਨ ਦੀ ਯਾਦ ਉਸ ਦੇ ਦਿਲ ਵਿੱਚ ਹਮੇਸ਼ਾ ਜਿੰਦਾ ਰਹਿੰਦੀ। ਉੱਧਰ ਬਾਪੂ ਹਰਨਾਮ ਸਿੰਘ ਅਤੇ ਬੇਬੇ ਪ੍ਰੀਤਮ ਕੌਰ ਜਸਕਰਨ ਦੀ ਯਾਦ ਨੂੰ ਤਾਜ਼ਾ ਰੱਖਦੇ। ਉਹ ਜਸਕਰਨ ਦੀ ਫੋਟੋ ਅੱਗੇ ਜੋਤ ਜਗਾਉਂਦੇ, ਚਾਹ ਪਾਣੀ ਅਤੇ ਰੋਟੀ ਦਾ ਭੋਗ ਲਗਾਉਂਦੇ ਅਤੇ ਫਿਰ ਆਪ ਕੁਝ ਖਾਂਦੇ ਸਨ। ਕਈ ਵਾਰ ਬਾਪੂ ਜੀ ਜਸਕਰਨ ਦੇ ਪੁਰਾਣੇ ਫੋਨ ਨੰਬਰ ਤੇ ਸਿਮ ਰਿਚਾਰਜ ਕਰਵਾਉਂਦੇ ਰਹਿੰਦੇ, ਭਾਵੇਂ ਉਸ ਤੇ ਕਿਸੇ ਦਾ ਫੋਨ ਨਹੀਂ ਆਉਂਦਾ ਸੀ। ਇਹ ਉਹਨਾਂ ਦੇ ਪੁੱਤਰ ਪ੍ਰਤੀ ਅਟੁੱਟ ਪਿਆਰ ਸੀ। ਜਿਵੇਂ ਬਾਪੂ ਜੀ ਕਹਿੰਦੇ ਸਨ ਕਿ ਉਹ ਅੱਜ ਵੀ ਆਪਣੇ ਪੁੱਤਰ ਨਾਲ ਸੁਪਨਿਆਂ ਦੇ ਵਿੱਚ ਗੱਲਾਂ ਕਰਦੇ ਸਨ। ਉਹ ਜਾਣਦੇ ਸਨ ਕਿ ਜਸਕਰਨ ਉਹਨਾਂ ਦੇ ਦਿਲ ਵਿੱਚ ਅੱਜ ਵੀ ਜਿਉਂਦਾ ਹੈ ਅਤੇ ਉਹਨਾਂ ਦੀ ਰਾਖੀ ਕਰ ਰਿਹਾ ਹੈ। ਜਸਕਰਨ ਸਿੰਘ ਦਰਅਸਲ ਉਸ ਰਾਤ ਸ਼ਹੀਦ ਨਹੀਂ ਹੋਇਆ ਸੀ, ਸਗੋਂ ਕਿਸਮਤ ਨੇ ਉਸ ਦੇ ਲਈ ਕੁਝ ਹੋਰ ਲਿਖਿਆ ਸੀ। ਉਹ ਸਰਹੱਦ ਤੇ ਇੱਕ ਖਤਰਨਾਕ ਗੁਪਤ ਮੁਹਿੰਮ ਤੇ ਗਿਆ। ਇੱਕ ਸੰਵੇਦਨਸ਼ੀਲ ਆਪਰੇਸ਼ਨ ਸੀ, ਜਿੱਥੇ ਉਹਨਾਂ ਨੂੰ ਦੁਸ਼ਮਣ ਦੇ ਇਲਾਕੇ ਵਿੱਚ ਦਾਖਲ ਹੋ ਕੇ ਕੁਝ ਜ਼ਰੂਰੀ ਜਾਣਕਾਰੀ ਇਕੱਠੀ ਕਰਨੀ ਸੀ। ਇਹ ਖੇਤਰ ਬਰਫ਼ ਨਾਲ ਢਕਿਆ ਸੀ ਅਤੇ ਦੁਸ਼ਮਣ ਦੀ ਗਤੀਵਿਧੀ ਬਹੁਤ ਜ਼ਿਆਦਾ ਸੀ। ਇੱਕ ਰਾਤ ਜਦੋਂ ਉਹ ਆਪਣੀ ਟੀਮ ਨਾਲ ਅੱਗੇ ਵਧ ਰਿਹਾ ਸੀ, ਉਹਨਾਂ ਤੇ ਅਚਾਨਕ ਘਾਤ ਲਗਾ ਕੇ ਹਮਲਾ ਹੋ ਗਿਆ। ਭਿਆਨਕ ਗੋਲੀਬਾਰੀ ਹੋਈ। ਜਸਕਰਨ ਨੇ ਬੜੀ ਬਹਾਦਰੀ ਨਾਲ ਲੜਾਈ ਕੀਤੀ, ਪਰ ਇੱਕ ਧਮਾਕੇ ਦੇ ਵਿੱਚ ਉਹ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ। ਉਸ ਦੇ ਸਾਥੀਆਂ ਨੇ ਸੋਚਿਆ ਕਿ ਉਹ ਉਸ ਵੱਡੇ ਧਮਾਕੇ ਦੇ ਵਿੱਚ ਸ਼ਹੀਦ ਹੋ ਗਿਆ ਹੈ। ਕੋਈ ਵੀ ਇਨਸਾਨ ਇੰਨੇ ਵੱਡੇ ਧਮਾਕੇ ਵਿੱਚ ਬਚ ਨਹੀਂ ਸਕਦਾ ਅਤੇ ਤੁਰੰਤ ਸਾਰਾ ਮਿਸ਼ਨ ਕੈਂਸਲ ਕਰਕੇ ਵਾਪਸ ਆ ਗਏ। ਲਾਸ਼ਾਂ ਦੇ ਢੇਰ ਦੇ ਵਿੱਚੋਂ ਜਸਕਰਨ ਦੀ ਲਾਸ਼ ਵੀ ਨਹੀਂ ਮਿਲੀ। ਫੌਜੀ ਪ੍ਰੋਟੋਕਾਲ ਅਨੁਸਾਰ ਜਦੋਂ ਇੱਕ ਨਿਸ਼ਚਿਤ ਸਮੇਂ ਤੱਕ ਲਾਸ਼ ਨਹੀਂ ਮਿਲਦੀ ਤਾਂ ਉਸ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਜਾਂਦਾ ਹੈ, ਪਰ ਜਸਕਰਨ ਜਿਉਂਦਾ ਸੀ। ਜ਼ਖਮੀ ਹਾਲਾਤ ਦੇ ਵਿੱਚ ਬੇਹੋਸ਼ ਉਸ ਨੂੰ ਦੁਸ਼ਮਣ ਫੌਜੀਆਂ ਨੇ ਚੁੱਕ ਲਿਆ ਸੀ। ਕਈ ਮਹੀਨੇ ਉਸ ਨੂੰ ਬੰਦੀ ਬਣਾ ਕੇ ਰੱਖਿਆ ਗਿਆ। ਉਸ ਦੀ ਹਾਲਾਤ ਬਹੁਤ ਨਾਜ਼ੁਕ ਸੀ। ਉਸ ਨੂੰ ਗੰਭੀਰ ਸਰੀਰਕ ਅਤੇ ਮਾਨਸਿਕ ਸਦਮੇ ਲੱਗੇ ਸਨ। ਉਸ ਦੀ ਯਾਦਦਾਸ਼ਤ ਧੁੰਦਲੀ ਹੋ ਚੁੱਕੀ ਸੀ ਅਤੇ ਉਹ ਆਪਣੇ ਘਰ, ਪਰਿਵਾਰ ਜਾਂ ਇੱਥੋਂ ਤੱਕ ਕਿ ਆਪਣੀ ਪਛਾਣ ਬਾਰੇ ਵੀ ਸਪਸ਼ਟ ਤੌਰ ਤੇ ਯਾਦ ਨਹੀਂ ਕਰ ਸਕਦਾ ਸੀ। ਉਸ ਨੂੰ ਅਣਮੁੱਕੇ ਤਸ਼ੱਦਦ ਦਾ ਸਾਹਮਣਾ ਕਰਨਾ ਪਿਆ, ਪਰ ਉਸ ਦੇ ਮਨ ਵਿੱਚ ਕਿਤੇ ਅੰਦਰ ਇੱਕ ਅਣਜਾਣ ਜਿਉਣ ਦੀ ਇੱਛਾ ਬਲਦੀ ਰਹੀ। ਲਗਭਗ ਇੱਕ ਸਾਲ ਦੇ ਬਾਅਦ ਇੱਕ ਹੋਰ ਗੁਪਤ ਆਪਰੇਸ਼ਨ ਦੌਰਾਨ ਭਾਰਤੀ ਫੌਜ ਨੇ ਇੱਕ ਅਚਾਨਕ ਛਾਪੇਮਾਰੀ ਦੇ ਵਿੱਚ ਉਸ ਨੂੰ ਦੁਸ਼ਮਣ ਦੇ ਕਬਜ਼ੇ ਵਿੱਚੋਂ ਛੁਡਾ ਲਿਆ। ਜਸਕਰਨ ਨੂੰ ਤੁਰੰਤ ਫੌਜੀ ਹਸਪਤਾਲ ਲਿਜਾਇਆ ਗਿਆ। ਉਸ ਦੇ ਸਰੀਰ ਤੇ ਡੂੰਘੇ ਜ਼ਖਮ ਸਨ ਅਤੇ ਉਸ ਨੂੰ ਗੰਭੀਰ ਮਾਨਸਿਕ ਸਦਮੇ ਲੱਗੇ ਸਨ। ਲੰਬੇ ਸਮੇਂ ਤੱਕ ਉਸ ਦਾ ਇਲਾਜ ਚੱਲਿਆ। ਫੌਜੀ ਡਾਕਟਰਾਂ ਅਤੇ ਮਨੋਵਿਗਿਆਨੀਆਂ ਦੀ ਲਗਾਤਾਰ ਮਦਦ ਨਾਲ ਹੌਲੀ-ਹੌਲੀ ਉਸ ਦੀ ਸਿਹਤ ਸੁਧਰਨੀ ਸ਼ੁਰੂ ਹੋ ਗਈ ਅਤੇ ਉਸ ਦੀ ਯਾਦਾਸ਼ਤ ਵੀ ਹੌਲੀ-ਹੌਲੀ ਵਾਪਸ ਆਉਣ ਲੱਗੀ, ਲੇਕਿਨ ਅਜੇ ਪੂਰੀ ਤਰ੍ਹਾਂ ਵਾਪਸ ਨਹੀਂ ਆਈ ਸੀ। ਜਦੋਂ ਉਸ ਨੂੰ ਆਪਣੇ ਪਰਿਵਾਰ ਦੇ ਹਾਲਾਤ ਬਾਰੇ ਦੱਸਿਆ ਗਿਆ, ਖਾਸ ਕਰਕੇ ਉਸ ਦੀ ਸ਼ਹਾਦਤ ਅਤੇ ਨਵਜੋਤ ਦੇ ਦੂਜੇ ਵਿਆਹ ਬਾਰੇ, ਤਾਂ ਉਸ 'ਤੇ ਇੱਕ ਹੋਰ ਪਹਾੜ ਟੁੱਟ ਪਿਆ। ਉਹ ਹੈਰਾਨ ਸੀ, ਦੁਖੀ ਸੀ, ਪਰ ਉਸ ਨੂੰ ਆਪਣੇ ਮਾਤਾ-ਪਿਤਾ ਦੇ ਫੈਸਲੇ ਦੀ ਡੂੰਘੀ ਸਮਝ ਆਈ। ਉਹ ਨਹੀਂ ਚਾਹੁੰਦਾ ਸੀ ਕਿ ਉਸ ਦੀ ਅਚਾਨਕ ਵਾਪਸੀ ਉਸ ਦੇ ਪਰਿਵਾਰ ਅਤੇ ਖਾਸ ਕਰਕੇ ਨਵਜੋਤ ਲਈ ਕੋਈ ਹੋਰ ਵੱਡੀ ਮੁਸੀਬਤ ਬਣੇ। ਫੌਜੀ ਅਧਿਕਾਰੀਆਂ ਨੇ ਵੀ ਉਸ ਦੀ ਮਾਨਸਿਕ ਸਥਿਤੀ ਨੂੰ ਦੇਖਦਿਆਂ ਤੁਰੰਤ ਉਸ ਨੂੰ ਘਰ ਭੇਜਣ ਦੀ ਬਜਾਏ ਉਸ ਨੂੰ ਹੋਰ ਸਹਾਇਤਾ ਦੇਣ ਦਾ ਫੈਸਲਾ ਕੀਤਾ। ਜਸਕਰਨ ਨੇ ਆਪਣੇ ਆਪ ਨੂੰ ਮਾਨਸਿਕ ਤੌਰ 'ਤੇ ਪੂਰੀ ਤਰ੍ਹਾਂ ਮਜ਼ਬੂਤ ਕਰਨ ਅਤੇ ਇਸ ਸਥਿਤੀ ਨੂੰ ਸਵੀਕਾਰ ਕਰਨ ਲਈ ਸਮਾਂ ਮੰਗਿਆ। ਉਸ ਦੇ ਮਨ ਦੇ ਵਿੱਚ ਇੱਕ ਡੂੰਘੀ ਅਧਿਆਤਮਿਕ ਲੋੜ ਜਾਗੀ। ਉਸ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਚਾਹੁੰਦਾ ਸੀ ਜਿਸ ਨੇ ਉਸ ਨੂੰ ਦੁਬਾਰਾ ਜੀਵਨ ਬਖਸ਼ਿਆ ਹੈ। ਉਸ ਨੂੰ ਮਹਿਸੂਸ ਹੋਇਆ ਕਿ ਆਪਣੇ ਮਨ ਦੀ ਸ਼ਾਂਤੀ ਲਈ, ਆਪਣੇ ਕਰਮਾਂ ਨੂੰ ਦੁਬਾਰਾ ਸ਼ੁੱਧ ਕਰਨ ਲਈ ਧੰਨ ਗੁਰੂ ਰਾਮਦਾਸ ਤੇ ਪਾਤਸ਼ਾਹ ਦੀ ਸ਼ਰਨ ਵਿੱਚ ਜਾਣਾ ਚਾਹੀਦਾ ਹੈ। ਐਸੀ ਭਾਵਨਾ ਨਾਲ ਉਸਨੇ ਫੌਜ ਤੋਂ ਕੁਝ ਸਮੇਂ ਲਈ ਛੁੱਟੀ ਲਈ ਜਾਂ ਉਹਨਾਂ ਦੀ ਸਹਿਮਤੀ ਨਾਲ ਅਤੇ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਵਿਖੇ ਸੇਵਾ ਕਰਨ ਦੇ ਲਈ ਆਇਆ। ਉਸਨੇ ਆਪਣੀ ਪਛਾਣ ਕਿਸੇ ਨੂੰ ਨਹੀਂ ਦੱਸੀ। ਇੱਕ ਸਧਾਰਨ ਸੇਵਾਦਾਰ ਵਜੋਂ ਲੰਗਰ ਹਾਲ ਦੇ ਵਿੱਚ ਸੇਵਾ ਨਿਭਾਉਣ ਲੱਗਾ। ਉਹ ਸਭ ਤੋਂ ਦੂਰ ਰਹਿਣਾ ਚਾਹੁੰਦਾ ਸੀ, ਨਾ ਕਿਸੇ ਨੂੰ ਹੈਰਾਨ ਕਰਦਾ। ਉਸ ਦਾ ਮਕਸਦ ਸਿਰਫ ਮਨ ਦੀ ਸ਼ਾਂਤੀ, ਰੂਹਾਨੀ ਸਕੂਨ ਪ੍ਰਾਪਤ ਕਰਨਾ ਸੀ। ਜਿਵੇਂ ਕਿ ਉਸ ਦੇ ਮਾਤਾ-ਪਿਤਾ ਉਸ ਦੀ ਯਾਦ ਦੇ ਵਿੱਚ ਹਰ ਰੋਜ਼ ਉਸ ਦੀ ਜੋਤ ਲਗਾ ਕੇ ਅਤੇ ਸਿਮ ਰਿਚਾਰਜ ਕਰਵਾ ਕੇ ਸਕੂਨ ਮਹਿਸੂਸ ਕਰਦੇ ਸੀ। ਕੁਝ ਮਹੀਨਿਆਂ ਬਾਅਦ ਨਵਜੋਤ ਅਤੇ ਰਵਿੰਦਰ ਨੇ ਆਪਣੇ ਪਰਿਵਾਰ ਨਾਲ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਵਿਖੇ ਮੱਥਾ ਟੇਕਣ ਦਾ ਪ੍ਰੋਗਰਾਮ ਬਣਾਇਆ। ਬਾਪੂ ਹਰਨਾਮ ਸਿੰਘ ਅਤੇ ਬੇਬੇ ਪ੍ਰੀਤਮ ਕੌਰ ਵੀ ਉਹਨਾਂ ਦੇ ਨਾਲ ਸਨ। ਇਹ ਉਹਨਾਂ ਲਈ ਇੱਕ ਖਾਸ ਪਲ ਸੀ ਜਿੱਥੇ ਉਹ ਗੁਰੂ ਘਰ ਦਾ ਸ਼ੁਕਰਾਨਾ ਕਰਨ ਆਏ ਸਨ ਵੀ ਉਹਨਾਂ ਨੇ ਨਵਜੋਤ ਨੂੰ ਇੱਕ ਨਵੀਂ ਜ਼ਿੰਦਗੀ ਦਿੱਤੀ ਹੈ। ਦਰਬਾਰ ਸਾਹਿਬ ਦੀ ਰੂਹਾਨੀ ਸ਼ਾਂਤੀ ਵਿੱਚ ਡੁੱਬੇ ਉਹ ਅੰਦਰ ਵੱਲ ਵਧ ਰਹੇ ਸਨ। ਹਰ ਪਾਸੇ ਸੰਗਤ ਦੀ ਭੀੜ ਸੀ। ਸ਼ਬਦ ਕੀਰਤਨ ਦੀ ਮਿੱਠੀ ਧੁਨ ਮਨ ਨੂੰ ਮੋਹ ਰਹੀ ਸੀ। ਹਰ ਪਾਸੇ ਸ਼ਰਧਾ ਤੇ ਸਿਮਰਨ ਦਾ ਮਾਹੌਲ ਸੀ। ਉਹ ਅੰਦਰ ਲੰਗਰ ਹਾਲ ਵੱਲ ਜਾ ਰਹੇ ਸਨ, ਜਿੱਥੇ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤ ਬੜੀ ਸ਼ਰਧਾ ਨਾਲ ਸੇਵਾ ਕਰ ਰਹੀ ਹੈ। ਕੋਈ ਪ੍ਰਸ਼ਾਦੇ ਬਣਾ ਰਿਹਾ ਹੈ, ਕੋਈ ਜੂਠੇ ਭਾਂਡੇ ਮਾਂਜ ਰਿਹਾ ਹੈ ਅਤੇ ਕੋਈ ਪੂਰੀ ਨਿਮਰਤਾ ਨਾਲ ਲੰਗਰ ਵਰਤਾ ਰਿਹਾ ਹੈ। ਅਚਾਨਕ ਬਾਪੂ ਹਰਨਾਮ ਸਿੰਘ ਦੀ ਨਜ਼ਰ ਇੱਕ ਫੌਜੀ ਨੌਜਵਾਨ ਤੇ ਪਈ ਜੋ ਬੜੀ ਸ਼ਰਧਾ ਨਾਲ ਲੰਗਰ ਵਰਤਾ ਰਿਹਾ ਸੀ। ਉਸਨੇ ਵਰਦੀ ਨਹੀਂ ਪਾਈ ਸੀ, ਸਿਰ ਤੇ ਸਾਦਾ ਪਰਨਾ ਬੰਨ੍ਹਿਆ ਹੈ, ਪਰ ਉਸਦਾ ਕੱਦ ਕਾਠ, ਉਸਦੀ ਚਾਲ ਅਤੇ ਸੇਵਾ ਕਰਨ ਦਾ ਅੰਦਾਜ਼ ਉਹਨਾਂ ਨੂੰ ਬੜਾ ਅਜੀਬ ਲੱਗਿਆ। ਉਹ ਫੌਜੀ ਬੜੀ ਤਨਦੇਹੀ ਨਾਲ ਸੇਵਾ ਕਰ ਰਿਹਾ ਸੀ। ਬਾਪੂ ਹਰਨਾਮ ਸਿੰਘ ਨੂੰ ਇੱਕ ਪਲ ਲਈ ਕੁਝ ਅਜੀਬ ਜਿਹਾ ਮਹਿਸੂਸ ਹੋਇਆ, ਜਿਵੇਂ ਉਸਨੇ ਇਸ ਵਿਅਕਤੀ ਨੂੰ ਕਿਤੇ ਦੇਖਿਆ ਹੋਵੇ। ਪਰ ਦਿਲ ਨੇ ਕਿਹਾ, ਨਹੀਂ ਨਹੀਂ, ਇਹ ਕਿਵੇਂ ਹੋ ਸਕਦਾ ਹੈ? ਮੇਰਾ ਪੁੱਤਰ ਤਾਂ ਸ਼ਹੀਦ ਹੋ ਚੁੱਕਿਆ ਹੈ, ਉਹ ਭਲਾ ਇੱਥੇ ਕਿਵੇਂ ਆ ਸਕਦਾ ਹੈ? ਨਵਜੋਤ ਅਤੇ ਰਵਿੰਦਰ ਵੀ ਉਸ ਫੌਜੀ ਦੇ ਕੋਲੋਂ ਲੰਘੇ। ਜਦੋਂ ਉਹ ਫੌਜੀ ਉਹਨਾਂ ਨੂੰ ਲੰਗਰ ਵਰਤਾਉਣ ਲੱਗਾ ਨਾ, ਤਾਂ ਨਵਜੋਤ ਦੀ ਨਜ਼ਰ ਉਸ ਦੇ ਚਿਹਰੇ ਤੇ ਪਈ। ਇੱਕ ਪਲ ਲਈ ਉਸ ਦੀਆਂ ਅੱਖਾਂ ਚੌੜੀਆਂ ਹੋ ਗਈਆਂ।
ਉਸ ਦੇ ਹੱਥ ਵਿੱਚੋਂ ਪਲੇਟ ਥੱਲੇ ਡਿੱਗਣ ਵਾਲੀ ਸੀ, ਪਰ ਰਵਿੰਦਰ ਨੇ ਉਸ ਨੂੰ ਫੜ ਲਿਆ। ਨਵਜੋਤ ਹੈਰਾਨ ਸੀ, ਉਸ ਦੀ ਰੂਹ ਕੰਬ ਉੱਠੀ। ਉਹ ਆਪਣੀਆਂ ਅੱਖਾਂ ਤੇ ਵਿਸ਼ਵਾਸ ਨਹੀਂ ਕਰ ਪਾ ਰਹੀ ਸੀ। ਉਸ ਦੇ ਮੂੰਹੋਂ ਕੋਈ ਆਵਾਜ਼ ਨਹੀਂ ਨਿਕਲੀ, ਸਿਰਫ ਇੱਕ ਚੀਕ ਉਸ ਦੇ ਅੰਦਰ ਹੀ ਦਬ ਕੇ ਰਹਿ ਗਈ। ਉਸ ਦਾ ਪੂਰਾ ਸਰੀਰ ਸੁੰਨ ਹੋ ਗਿਆ। ਉਸ ਫੌਜੀ ਨੇ ਵੀ ਨਵਜੋਤ ਨੂੰ ਦੇਖਿਆ। ਉਸ ਦੇ ਚਿਹਰੇ ਤੇ ਵੀ ਹੈਰਾਨੀ ਦੇ ਭਾਵ ਸਨ, ਪਰ ਉਸ ਦੀਆਂ ਅੱਖਾਂ ਦੇ ਵਿੱਚ ਇੱਕ ਗਹਿਰਾ ਦਰਦ ਅਤੇ ਹੈਰਾਨੀ ਸੀ। ਉਸਨੇ ਪਲੇਟ ਹੇਠਾਂ ਰੱਖ ਦਿੱਤੀ ਅਤੇ ਉਹਨਾਂ ਨੂੰ ਬਸ ਦੇਖਦਾ ਰਿਹਾ। ਸਾਰੀ ਸੰਗਤ ਹੈਰਾਨ ਸੀ ਵੀ ਇੱਥੇ ਆਖਿਰਕਾਰ ਹੋਇਆ ਕੀ ਹੈ। ਨਵਜੋਤ ਦੇ ਘਰ ਵਾਲੇ ਰਵਿੰਦਰ ਨੇ ਜਦੋਂ ਨਵਜੋਤ ਨੂੰ ਇਸ ਤਰ੍ਹਾਂ ਹੈਰਾਨ ਪਰੇਸ਼ਾਨ ਦੇਖਿਆ ਤਾਂ ਉਹ ਵੀ ਉਸ ਫੌਜੀ ਵੱਲ ਦੇਖਣ ਲੱਗਾ। ਉਸ ਨੂੰ ਕੁਝ ਸਮਝ ਨਹੀਂ ਆਇਆ। ਅਚਾਨਕ ਬਾਪੂ ਹਰਨਾਮ ਸਿੰਘ ਨੇ ਹੌਲੀ-ਹੌਲੀ ਅੱਗੇ ਵੱਧ ਕੇ ਉਸ ਫੌਜੀ ਦੇ ਮੋਢੇ ਤੇ ਹੱਥ ਰੱਖਿਆ। ਉਸ ਦੀ ਆਵਾਜ਼ ਕੰਬ ਰਹੀ ਸੀ, ਹੌਲੀ ਜਿਹੀ, ਜਿਵੇਂ ਕਿਤੇ ਸੁਪਨਾ ਹੋਵੇ। ਜਸਕਰਨ ਪੁੱਤਰ, ਤੂੰ ਸੱਚਮੁੱਚ ਜਿਉਂਦਾ ਹੈ? ਬਾਪੂ ਹਰਨਾਮ ਸਿੰਘ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਤੁਰੇ। ਹੰਝੂਆਂ ਦੀ ਇੱਕ ਧਾਰ, ਇੱਕ ਲੜੀ। ਉਸ ਨੂੰ ਆਪਣੀਆਂ ਅੱਖਾਂ ਤੇ ਵਿਸ਼ਵਾਸ ਨਹੀਂ ਹੋ ਰਿਹਾ ਸੀ। ਬੇਬੇ ਪ੍ਰੀਤਮ ਕੌਰ ਵੀ ਅੱਗੇ ਵਧੀ। ਜਸਕਰਨ ਨੂੰ ਦੇਖ ਕੇ ਉਸ ਦੀਆਂ ਚੀਕਾਂ ਨਿਕਲ ਗਈਆਂ। ਮੇਰਾ ਸ਼ੇਰ ਪੁੱਤਰ, ਤੂੰ ਵਾਪਸ ਆ ਗਿਆ। ਸੱਚਮੁੱਚ ਕੀ ਇਹ ਤੂੰ ਹੈ? ਕੀ ਮੈਂ ਕੋਈ ਸੁਪਨਾ ਤਾਂ ਨਹੀਂ ਦੇਖ ਰਹੀ? ਸਾਰਾ ਲੰਗਰ ਹਾਲ ਇੱਕ ਵਕਤ ਚੁੱਪ ਹੋ ਗਿਆ। ਸੰਗਤ ਹੈਰਾਨੀ ਨਾਲ ਇਹ ਮੰਜ਼ਰ ਦੇਖ ਰਹੀ ਸੀ, ਕਿਉਂਕਿ ਉਹਨਾਂ ਨੇ ਕਦੇ ਅਜਿਹਾ ਕੁਝ ਨਹੀਂ ਦੇਖਿਆ ਸੀ। ਹਾਂ, ਉਹ ਸ਼ਹੀਦ ਫੌਜੀ ਜਸਕਰਨ ਸਿੰਘ ਹੀ ਸੀ। ਉਸ ਦੀਆਂ ਅੱਖਾਂ ਵਿੱਚ ਹੰਝੂ ਸਨ। ਉਸਨੇ ਆਪਣੇ ਮਾਤਾ-ਪਿਤਾ ਨੂੰ ਗਲੇ ਲਗਾ ਲਿਆ। ਉਹ ਦੋਵੇਂ ਪੁੱਤਰ ਨੂੰ ਗਲੇ ਲਗਾ ਕੇ ਰੋ ਰਹੇ ਸਨ, ਜਿਵੇਂ ਉਹਨਾਂ ਨੂੰ ਦੁਬਾਰਾ ਜ਼ਿੰਦਗੀ ਮਿਲ ਗਈ ਹੋਵੇ। ਉਹਨਾਂ ਲਈ ਇਹ ਦੁਬਾਰਾ ਜਨਮ ਸੀ। ਬਾਪੂ ਹਰਨਾਮ ਸਿੰਘ ਨੇ ਆਪਣੇ ਪੁੱਤਰ ਦਾ ਚਿਹਰਾ ਆਪਣੇ ਹੱਥਾਂ ਵਿੱਚ ਲੈ ਕੇ ਵਾਰ-ਵਾਰ ਉਸ ਨੂੰ ਪੁੱਛਿਆ, ਕਿੱਥੇ ਸੀ ਪੁੱਤਰ ਤੂੰ ਇੰਨਾ ਚਿਰ? ਅਸੀਂ ਤਾਂ ਤੈਨੂੰ ਸ਼ਹੀਦ ਮੰਨ ਬੈਠੇ ਸੀ। ਜਸਕਰਨ ਨੇ ਸੰਖੇਪ ਦੇ ਵਿੱਚ ਆਪਣੀ ਕੈਦ, ਯਾਦਾਸ਼ਤ ਗਵਾਚਣ ਅਤੇ ਬਾਅਦ ਦੇ ਵਿੱਚ ਗੁਰੂ ਘਰ ਦੀ ਸੇਵਾ ਕਰਨ ਦਾ ਕਾਰਨ ਦੱਸਿਆ। ਪਰ ਜਦੋਂ ਜਸਕਰਨ ਦੀ ਨਜ਼ਰ ਨਵਜੋਤ ਅਤੇ ਉਸਦੇ ਘਰ ਵਾਲੇ ਰਵਿੰਦਰ ਤੇ ਪਈ ਤਾਂ ਉਸਦੇ ਚਿਹਰੇ ਤੇ ਇੱਕ ਗਹਿਰਾ ਦਰਦ, ਉਲਝਣ ਅਤੇ ਹੈਰਾਨੀ ਛਾ ਗਈ। ਉਸਨੇ ਸੁਣਿਆ ਸੀ ਵੀ ਉਸ ਨੂੰ ਸ਼ਹੀਦ ਐਲਾਨ ਕਰ ਦਿੱਤਾ ਹੈ, ਪਰ ਉਸ ਪਲ ਲਈ ਆਪਣੀ ਨਵਵਿਆਹੀ ਪਤਨੀ ਨੂੰ ਕਿਸੇ ਹੋਰ ਨਾਲ ਦੇਖ ਕੇ ਉਸ ਦੀ ਰੂਹ ਕੰਬ ਉੱਠੀ। ਨਵਜੋਤ ਵੀ ਜਸਕਰਨ ਨੂੰ ਦੇਖ ਕੇ ਭਾਵੁਕ ਹੋ ਗਈ। ਉਸ ਦੇ ਹੱਥ ਜੁੜੇ ਹੋਏ ਸਨ, ਉਹ ਕੰਬ ਰਹੀ ਸੀ। ਉਸ ਦੇ ਚਿਹਰੇ ਤੇ ਡਰ, ਖੁਸ਼ੀ ਅਤੇ ਦੁਬਿਧਾ ਦੇ ਭਾਵ ਮਿਲੇ ਜੁਲੇ ਸਨ। ਰਵਿੰਦਰ, ਜੋ ਹੁਣ ਤੱਕ ਚੁੱਪਚਾਪ ਸਭ ਕੁਝ ਦੇਖ ਰਿਹਾ ਸੀ, ਉਸਨੇ ਆਪਣੇ ਆਪ ਨੂੰ ਸੰਭਾਲਿਆ। ਉਹ ਜਸਕਰਨ ਦੇ ਕੋਲ ਆਇਆ ਅਤੇ ਉਸ ਦੇ ਸਾਹਮਣੇ ਹੱਥ ਜੋੜ ਲਏ। ਉਸ ਦੀ ਆਵਾਜ਼ ਵਿੱਚ ਨਿਮਰਤਾ ਸੀ, ਪਰ ਇੱਕ ਦ੍ਰਿੜਤਾ ਵੀ। ਵੀਰ ਜੀ, ਉਸਨੇ ਕਿਹਾ, ਮੈਂ ਰਵਿੰਦਰ ਸਿੰਘ ਹਾਂ ਤੇ ਨਵਜੋਤ ਹੁਣ ਮੇਰੀ ਪਤਨੀ ਹੈ। ਤੁਹਾਡੀ ਕੁਰਬਾਨੀ, ਤੁਹਾਡੇ ਪਰਿਵਾਰ ਦੀ ਮਹਾਨਤਾ ਅਤੇ ਤੁਹਾਡੇ ਬਾਪੂ ਦੀ ਨਵਜੋਤ ਪ੍ਰਤੀ ਪਿਆਰ, ਇਹਨਾਂ ਸਭ ਕਾਰਨਾਂ ਕਰਕੇ ਅਸੀਂ ਵਿਆਹੇ ਹਾਂ। ਤੁਹਾਨੂੰ ਮ੍ਰਿਤਕ ਐਲਾਨ ਕਰ ਦਿੱਤਾ ਗਿਆ ਸੀ ਅਤੇ ਮਾਤਾ-ਪਿਤਾ ਨੇ ਨਵਜੋਤ ਦੇ ਭਵਿੱਖ ਨੂੰ ਸੰਵਾਰਨ ਦੇ ਲਈ ਉਸ ਨੂੰ ਧੀ ਬਣਾ ਕੇ ਮੇਰੇ ਨਾਲ ਵਿਆਹਿਆ ਹੈ। ਮੈਂ ਜਾਣਦਾ ਹਾਂ ਕਿ ਇਹ ਸਥਿਤੀ ਬਹੁਤ ਹੀ ਮੁਸ਼ਕਲ ਹੈ, ਪਰ ਨਵਜੋਤ ਹੁਣ ਮੇਰੀ ਜ਼ਿੰਦਗੀ ਦਾ ਹਿੱਸਾ ਹੈ। ਮੈਂ ਉਸ ਨੂੰ ਦੁਬਾਰਾ ਦੁੱਖ ਵਿੱਚ ਦੇਖਣ ਨਹੀਂ ਦਿਆਂਗਾ। ਰਵਿੰਦਰ ਦੇ ਸ਼ਬਦਾਂ ਵਿੱਚ ਇੱਕ ਨਵੇਂ ਪਤੀ ਦਾ ਅਧਿਕਾਰ ਅਤੇ ਨਵਜੋਤ ਪ੍ਰਤੀ ਉਸ ਦੀ ਜ਼ਿੰਮੇਵਾਰੀ ਸਪਸ਼ਟ ਸੀ। ਜਸਕਰਨ ਦੇ ਚਿਹਰੇ ਤੇ ਇੱਕ ਪਲ ਲਈ ਗੁੱਸਾ, ਦਰਦ ਅਤੇ ਹੈਰਾਨੀ ਦੇ ਮਿਲੇ-ਜੁਲੇ ਭਾਵ ਸਨ। ਉਸ ਦੀਆਂ ਅੱਖਾਂ ਨਵਜੋਤ ਵੱਲ ਗਈਆਂ। ਨਵਜੋਤ ਨੇ ਹੌਲੀ ਜਿਹੀ ਨਜ਼ਰ ਉਠਾਈ। ਉਸ ਦੀਆਂ ਅੱਖਾਂ ਵਿੱਚ ਵੀ ਅਥਾਹ ਪੀੜ ਅਤੇ ਬੇਬਸੀ ਸੀ। ਉਹ ਕੁਝ ਬੋਲ ਨਹੀਂ ਪਾ ਰਹੀ ਸੀ। ਜਸਕਰਨ ਇੱਕ ਪਲ ਲਈ ਚੁੱਪ ਹੋ ਗਿਆ। ਉਸਨੇ ਆਲੇ ਦੁਆਲੇ ਦੇਖਿਆ, ਸੈਂਕੜੇ ਅੱਖਾਂ ਉਹਨਾਂ ਵੱਲ ਦੇਖ ਰਹੀਆਂ ਹਨ। ਉਸ ਨੂੰ ਅਹਿਸਾਸ ਹੋਇਆ ਵੀ ਇਹ ਮੌਕਾ ਕਿੰਨਾ ਨਾਜ਼ੁਕ ਹੈ ਅਤੇ ਇਸ ਦਾ ਪ੍ਰਭਾਵ ਸਿਰਫ ਉਹਨਾਂ ਤੇ ਨਹੀਂ, ਸਾਰੀ ਸੰਗਤ ਤੇ ਪੈ ਰਿਹਾ ਹੈ। ਬਾਪੂ ਹਰਨਾਮ ਸਿੰਘ ਨੇ ਜਸਕਰਨ ਦੇ ਮੋਢੇ ਤੇ ਹੱਥ ਰੱਖਿਆ ਅਤੇ ਕਿਹਾ, "ਪੁੱਤਰ, ਅਸੀਂ ਤੈਨੂੰ ਮ੍ਰਿਤਕ ਸਮਝ ਚੁੱਕੇ ਸੀ। ਅਸੀਂ ਸੋਚਿਆ ਤੇਰਾ ਸਰੀਰ ਵੀ ਨਹੀਂ ਰਿਹਾ, ਤੇਰੀ ਆਤਮਾ ਸ਼ਹੀਦ ਹੋ ਗਈ ਹੈ। ਨਵਜੋਤ ਦੀ ਜ਼ਿੰਦਗੀ ਬਰਬਾਦ ਨਾ ਹੋਵੇ, ਇਸ ਲਈ ਇਹ ਫੈਸਲਾ ਕੀਤਾ। ਅਸੀਂ ਉਸ ਨੂੰ ਆਪਣੀ ਧੀ ਵਾਂਗ ਵਿਆਹਿਆ ਹੈ। ਹੁਣ ਉਸ ਦੀ ਨਵੀਂ ਜ਼ਿੰਦਗੀ ਹੈ।" ਬੇਬੇ ਪ੍ਰੀਤਮ ਕੌਰ ਵੀ ਹੰਝੂ ਪੂੰਝਦੀ ਬੋਲੀ, "ਅਸੀਂ ਤੇਰੀ ਯਾਦ ਵਿੱਚ ਹਰ ਦਿਨ ਜਿਉਂਦੇ ਰਹੇ ਪੁੱਤਰ। ਤੇਰੇ ਨਾਮ ਦੀ ਜੋਤ ਲਗਾਉਂਦੇ ਰਹੇ ਹਾਂ, ਤੇਰਾ ਸਿਮ ਰਿਚਾਰਜ ਕਰਵਾਉਂਦੇ ਰਹੇ, ਪਰ ਨਵਜੋਤ ਦੀ ਖੁਸ਼ੀ ਵੀ ਸਾਡੇ ਲਈ ਓਨੀ ਹੀ ਜ਼ਰੂਰੀ ਹੈ। ਅਸੀਂ ਨਹੀਂ ਚਾਹੁੰਦੇ ਕਿ ਉਸ ਦੀ ਜ਼ਿੰਦਗੀ ਬੰਜਰ ਹੋ ਜਾਵੇ, ਨਾ ਇੱਧਰ ਦੀ ਨਾ ਉੱਧਰ ਦੀ ਬਣ ਕੇ ਰਹੇ। ਇਹ ਬਿਲਕੁਲ ਗਲਤ ਹੋਵੇਗਾ।" ਜਸਕਰਨ ਨੇ ਲੰਬਾ ਸਾਹ ਲਿਆ। ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਤੁਰੇ। ਇਹ ਖੁਸ਼ੀ ਦੇ ਵੀ ਸਨ ਅਤੇ ਦਰਦ ਦੇ ਵੀ। ਖੁਸ਼ੀ ਇਸ ਗੱਲ ਦੀ ਵੀ ਉਸ ਦੇ ਮਾਤਾ-ਪਿਤਾ ਜਿਉਂਦੇ ਸਨ, ਖੁਸ਼ ਸਨ, ਅਤੇ ਦਰਦ ਇਸ ਗੱਲ ਦਾ ਉਸ ਦੀ ਜ਼ਿੰਦਗੀ ਦੇ ਵਿੱਚ ਇੱਕ ਵੱਡਾ ਬਦਲਾਅ ਆ ਚੁੱਕਿਆ ਸੀ। ਉਸਨੇ ਰਵਿੰਦਰ ਵੱਲ ਦੇਖਿਆ, ਫਿਰ ਨਵਜੋਤ ਵੱਲ। ਉਸ ਨੂੰ ਆਪਣੇ ਮਾਤਾ-ਪਿਤਾ ਦੀ ਮਹਾਨਤਾ ਦਾ ਅਹਿਸਾਸ ਹੋਇਆ। ਉਸ ਨੂੰ ਸਮਝ ਆਇਆ ਕਿ ਉਸ ਦੇ ਮਾਤਾ-ਪਿਤਾ ਨੇ ਕਿੰਨਾ ਵੱਡਾ ਤਿਆਗ ਕੀਤਾ ਹੈ। ਉਹ ਜਾਣਦਾ ਸੀ ਕਿ ਨਵਜੋਤ ਨੂੰ ਵਾਪਸ ਮੰਗਣਾ ਨਾ ਸਿਰਫ ਰਵਿੰਦਰ ਨਾਲ ਬੇਇਨਸਾਫੀ ਹੋਵੇਗੀ, ਸਗੋਂ ਨਵਜੋਤ ਨੂੰ ਵੀ ਦੁਬਾਰਾ ਇੱਕ ਭਾਵਨਾਤਮਕ ਦੁਬਿਧਾ ਵਿੱਚ ਪਾਵੇਗਾ, ਜਿਸ ਵਿੱਚੋਂ ਉਹ ਬੜੀ ਮੁਸ਼ਕਲ ਨਾਲ ਬਾਹਰ ਆਈ ਸੀ। ਉਸਨੇ ਆਪਣੇ ਦਿਲ ਤੇ ਪੱਥਰ ਰੱਖ ਲਿਆ। ਉਹ ਸਮਝ ਗਿਆ ਸੀ ਵੀ ਇਹ ਸੱਚਾ ਪਿਆਰ ਕਈ ਵਾਰ ਤਿਆਗ ਦੀ ਮੰਗ ਕਰਦਾ ਹੈ ਅਤੇ ਇਹ ਤਿਆਗ ਸਭ ਤੋਂ ਵੱਡਾ ਤਿਆਗ ਹੁੰਦਾ ਹੈ। ਜਸਕਰਨ ਨੇ ਇੱਕ ਮੁਸਕਰਾਹਟ ਲਿਆਉਣ ਦੀ ਕੋਸ਼ਿਸ਼ ਕੀਤੀ, ਭਾਵੇਂ ਉਸ ਦੇ ਦਿਲ ਦੇ ਵਿੱਚ ਡੂੰਘਾ ਦਰਦ ਸੀ। ਉਸਨੇ ਰਵਿੰਦਰ ਨੂੰ ਗਲੇ ਲਗਾ ਲਿਆ। "ਤੁਸੀਂ ਮੇਰੇ ਮਾਤਾ-ਪਿਤਾ ਅਤੇ ਨਵਜੋਤ ਨੂੰ ਖੁਸ਼ੀ ਦਿੱਤੀ ਹੈ। ਇਸ ਤੋਂ ਵੱਡੀ ਚੀਜ਼ ਹੋਰ ਭਲਾ ਕਿਹੜੀ ਹੋ ਸਕਦੀ ਹੈ? ਮੈਂ ਤੁਹਾਡਾ ਸ਼ੁਕਰਗੁਜ਼ਾਰ ਹਾਂ। ਨਵਜੋਤ ਨੂੰ ਹਮੇਸ਼ਾ ਖੁਸ਼ ਰੱਖਿਓ।" ਫਿਰ ਉਸਨੇ ਨਵਜੋਤ ਵੱਲ ਦੇਖਿਆ। ਉਸ ਦੀਆਂ ਅੱਖਾਂ ਵਿੱਚੋਂ ਪਿਆਰ, ਦਰਦ ਅਤੇ ਇੱਕ ਅਦਭੁਤ ਸ਼ਾਂਤੀ ਸੀ। "ਖੁਸ਼ ਰਹੀਂ ਅਤੇ ਆਪਣੀ ਨਵੀਂ ਜ਼ਿੰਦਗੀ ਵਿੱਚ ਚੰਗੀ ਤਰ੍ਹਾਂ ਜੀਵੀਂ।" ਜਸਕਰਨ ਦੀ ਆਵਾਜ਼ ਵਿੱਚ ਦਰਦ ਸੀ, ਪਰ ਇੱਕ ਅਦਭੁਤ ਤਿਆਗ ਅਤੇ ਮਹਾਨਤਾ ਵੀ ਸੀ। ਉਸਨੇ ਆਪਣੀ ਵਾਰੀ ਦੇ ਕੁਝ ਸਕਿੰਟਾਂ ਦੇ ਵਿੱਚ ਹੀ ਇਹ ਸਭ ਤੋਂ ਵੱਡਾ ਫੈਸਲਾ ਲੈ ਲਿਆ, ਆਪਣੀ ਖੁਸ਼ੀ ਤੇ ਦੂਜਿਆਂ ਦੀ ਖੁਸ਼ੀ ਨੂੰ ਤਰਜੀਹ ਦੇਣ ਦਾ। ਸਾਰੀ ਸੰਗਤ ਹੈਰਾਨ ਸੀ। ਉਹਨਾਂ ਨੇ ਇੱਕ ਅਜਿਹਾ ਮੰਜ਼ਰ ਦੇਖਿਆ ਜੋ ਸ਼ਾਇਦ ਪਹਿਲਾਂ ਕਦੇ ਸਾਰੀ ਉਮਰ 'ਚ ਨਹੀਂ ਦੇਖਿਆ ਹੋਣਾ। ਇੱਕ ਸ਼ਹੀਦ ਫੌਜੀ ਜੋ ਜਿਉਂਦਾ ਹੋ ਕੇ ਵਾਪਸ ਆਇਆ, ਉਸਨੇ ਆਪਣੀ ਵਹੁਟੀ ਨੂੰ ਉਸਦੇ ਨਵੇਂ ਘਰ ਵਾਲੇ ਨਾਲ ਖੁਸ਼ ਦੇਖ ਕੇ ਆਪਣੇ ਦਰਦ ਨੂੰ ਦਬਾ ਕੇ ਉਹਨਾਂ ਦੀ ਖੁਸ਼ੀ ਨੂੰ ਅਪਣਾ ਲਿਆ। ਇਹ ਸੱਚੀ ਸ਼ਰਧਾ ਸੀ, ਸੱਚਾ ਪਿਆਰ ਸੀ ਅਤੇ ਸਭ ਤੋਂ ਵੱਡੀ ਸੇਵਾ ਸੀ। ਬਾਪੂ ਹਰਨਾਮ ਸਿੰਘ ਅਤੇ ਬੇਬੇ ਪ੍ਰੀਤਮ ਕੌਰ ਨੇ ਵੀ ਆਪਣੇ ਪੁੱਤਰ ਨੂੰ ਦੁਬਾਰਾ ਗਲੇ ਲਗਾ ਲਿਆ। ਉਹਨਾਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ। ਉਹਨਾਂ ਨੇ ਜਸਕਰਨ ਨੂੰ ਘਰ ਲਿਜਾਣ ਲਈ ਕਿਹਾ, ਪਰ ਜਸਕਰਨ ਨੇ ਪਹਿਲਾਂ ਆਪਣੀ ਸੇਵਾ ਪੂਰੀ ਕਰਨ ਦੀ ਜਿੱਦ ਕੀਤੀ। ਉਸਨੇ ਕਿਹਾ, ਮਾਤਾ ਜੀ, ਪਿਤਾ ਜੀ, ਇਹ ਮੇਰੀ ਗੁਰੂ ਨੂੰ ਭੇਟਾ ਹੈ। ਧੰਨ ਗੁਰੂ ਰਾਮਦਾਸ ਜੀ ਪਾਤਸ਼ਾਹ ਦੇ ਦਰ ਤੇ ਮੈਂ ਥੋੜਾ ਹੋਰ ਸ਼ੁਕਰਾਨਾ ਕਰਨਾ ਚਾਹੁੰਦਾ ਹਾਂ, ਆਪਣੇ ਮਨ ਨੂੰ ਥੋੜੀ ਹੋਰ ਸ਼ਾਂਤੀ ਦੇਣਾ ਚਾਹੁੰਦਾ ਹਾਂ, ਰੂਹਾਨੀ ਸਕੂਨ ਦੇਣਾ ਚਾਹੁੰਦਾ ਹਾਂ। ਕਿਸੇ ਨੂੰ ਹੈਰਾਨ ਕਰਨ ਜਾਂ ਮਸ਼ਹੂਰ ਹੋਣ ਦੇ ਲਈ ਨਹੀਂ, ਮੈਂ ਬਸ ਆਪਣੀ ਖੁਸ਼ੀ ਨਾਲ ਸੇਵਾ ਕਰ ਰਿਹਾ ਹਾਂ। ਹਾਂਜੀ ਸਾਧ ਸੰਗਤ ਜੀ, ਤੁਹਾਨੂੰ ਕਿਵੇਂ ਲੱਗੀ ਅੱਜ ਦੀ ਕਹਾਣੀ? ਦੱਸੋ ਜੀ ਕਮੈਂਟ ਦੇ ਵਿੱਚ। ਜੇਕਰ ਸੱਚਮੁੱਚ ਚੰਗੀ ਲੱਗੀ, ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ। ਹਾਂਜੀ, ਦਿਓ ਜੀ ਸਾਨੂੰ ਇਜਾਜ਼ਤ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ। ਤੁਸੀਂ ਕੀ ਕਹਿਣਾ ਚਾਹੋਗੇ ਇਸ ਫੌਜੀ ਬਾਰੇ, ਕਿ ਜੋ ਉਸਨੇ ਕੀਤਾ ਸਹੀ ਕੀਤਾ ਜਾਂ ਨਹੀਂ, ਜਾਂ ਫਿਰ ਉਸਨੂੰ ਆਪਣੀ ਮੰਗੇਤਰ ਤੇ ਆਪਣਾ ਹੱਕ ਜਤਾਉਣਾ ਚਾਹੀਦਾ ਸੀ, ਉਹ ਤੇ ਕਲੇਸ਼ ਕਰਨਾ ਚਾਹੀਦਾ ਸੀ? ਤੁਹਾਨੂੰ ਕੀ ਲੱਗਦਾ ਹੈ, ਉਹ ਤੇ ਕੀ ਹੋਣਾ ਚਾਹੀਦਾ ਸੀ, ਜਾਂ ਉਸਨੇ ਜੋ ਕੀਤਾ ਬਿਲਕੁਲ ਸਹੀ ਕੀਤਾ? ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਦੇਣਾ। ਦਿਓ ਸਾਨੂੰ ਇਜਾਜ਼ਤ, ਧੰਨਵਾਦ।